ਹੈਲੋ ਜੀ, ਕਿੱਦਾਂ ਹੋ? ਘੈਂਟ ਹੋ? Welcome ਕਰਦੇ ਆ jass salina vlog channel ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਗਰਮੀਆਂ ਆ ਗਈਆਂ ਨੇ ਤੇ ਸਾਰੇ ਆਪਣੇ ਬਾਲ ਬੱਚਿਆਂ ਨੂੰ ਰੱਖਿਓ ਬਚਾ ਕੇ, ਬਹੁਤ ਬੁਰਾ ਹਾਲ ਆ ਗਰਮੀ ਦਾ, ਟੈਂਪਰੇਚਰ ਦਿਨ ਬ ਦਿਨ ਉੱਤੇ ਜਾਂਦਾ ਨਜ਼ਰ ਆ ਰਿਹਾ ਆਪਣਾ। ਠੀਕ ਆ, ਕਬੂਤਰ ਸਵੇਰੇ ਸਵੇਰੇ ਛੱਡਤੇ ਆਪਾਂ, ਅੱਜ ਕੰਮ ਕਾਫੀ ਕਰਨੇ ਆ। ਤੇ ਪਹਿਲਾਂ ਤਾਂ ਸਾਡੇ ਮਿਸਤਰੀ ਸਾਹਿਬ ਆ ਗਏ ਆ। ਠੀਕ ਆ, ਕੰਮ ਅੱਜ ਕਰਨੇ ਆ ਕਾਫੀ ਜ਼ਿਆਦੇ। ਆਪਣਾ ਅੱਜ ਇੱਕ ਤਾਂ ਲੈਂਟਰ ਖੋਲ੍ਹਣਾ, ਲੈਂਟਰ ਖੋਲ੍ਹਣ ਕੇ ਨਾਲ ਹੀ ਆਪਾਂ ਅੱਜ ਲੇਬਰ ਵਾਲੇ ਬੰਦੇ ਆਉਣੇ ਆ ਤੇ ਉਹ ਬੰਦਿਆਂ ਨੇ ਸਾਰੀ ਮਿੱਟੀ ਮੁੱਟੀ ਚੱਕ ਕੇ ਉੱਪਰ ਕਰਨੀ ਹੈ ਨਾ, ਜਿਹੜਾ ਉੱਪਰ ਆਪਣਾ ਸ਼ੋਰੂਮ ਉੱਪਰ ਬਣਨ ਜਾ ਰਿਹਾ ਸੀਗਾ। ਉਹ ਚੁੱਪ ਓਏ ਨਾ ਪੁੱਤ, ਸ਼ੈਂਕੀ ਸਵੇਰੇ ਸਵੇਰੇ ਤਾੜਿਆ ਹੁੰਦਾ, ਰਾਤ ਨੂੰ ਸਾਜਾ ਤਾਂ ਖੁੱਲ੍ਹਾ ਹੁੰਦਾ ਇਹ। ਠੀਕ ਆ, ਤੇ ਹੁਣ ਬਿਜਲੀ ਵਾਲਾ ਮਿਸਤਰੀ ਆ ਗਿਆ, ਆਪਾਂ ਉਹਨੂੰ ਮਿਲ ਲਈਏ। ਤੇ ਕਿਉਂਕਿ ਪਹਿਲਾਂ ਆਪਾਂ ਕੰਧਾਂ ਵਿੱਚ ਪਾਈਪਾਂ ਵਗੈਰਾ ਪਾਉਣੀਆਂ ਨੇ, ਉਦੋਂ ਬਾਅਦ 'ਚ ਫਿਰ ਪਲਾਸਟਰ ਅੱਜ ਹੋਊਗਾ ਉੱਤੇ। ਠੀਕ ਹੈ ਜੀ, ਅੱਜ ਨਹੀਂ ਕੱਲ੍ਹ ਹੋਊਗਾ, ਅੱਜ ਤਾਂ ਸਾਰੀ ਚਾਲ ਬਣਾਉਣੀ ਹੈ ਮਿਸਤਰੀ ਦੀ ਆਪਾਂ ਪਹਿਲਾਂ ਪਹਿਲਾਂ। ਖੜਕਾ ਹੀ ਬੜਾ ਕਰਦੀਆਂ ਨੇ। ਆਪਣੇ ਘਰੇ ਦੋ ਕਬੂਤਰ ਆਏ ਸੀਗੇ, ਇੱਕ ਤਾਂ ਇੱਥੇ ਬਹਿ ਗਿਆ ਹੁਣ ਉੱਡ ਕੇ, ਇੱਕ ਉਹ ਪਰੇ ਕੰਧ ਤੇ ਬੈਠਾ ਹੋਇਆ। ਠੀਕ ਆ, ਇਹਨਾਂ ਨੂੰ ਆਪਾਂ ਅੱਜ ਉਡਾਉਣਾ। ਠੀਕ ਆ, ਦੇਖਦੇ ਘਰੇ ਆਉਂਦੇ ਕਿ ਨਹੀਂ ਆਉਂਦੇ। ਲਓ ਜੀ, ਉੱਡ ਤਾਂ ਪਏ ਆ। ਦੇਖੋ ਕੀ ਬਣਦਾ, ਮੁੜਦੇ ਜਾਂ ਨਹੀਂ ਮੁੜਦੇ। 2-3 ਦਿਨ ਹੋ ਗਏ ਘਰੇ ਆਏ ਨੂੰ। ਵੈਸੇ ਤਾਂ ਬੱਚੇ ਆ ਨਾ ਹਜੇ ਕਿਸੇ ਦੇ ਆਏ ਹੋਏ ਆ ਹੁਣੇ। ਹੁਣ ਆਪਾਂ ਕਬੂਤਰ ਛੱਡਦੇ ਥੱਲੇ, ਹੁਣ ਆਪਾਂ ਕਬੂਤਰ ਛੱਡ ਦਿੰਦੇ, ਇਹਨਾਂ ਨੂੰ ਦੇਖ ਕੇ ਆਉਣਗੇ। ਆ ਜਾਓ ਬਈ। ਆਓ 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 ਆਓ, ਪਤਾ ਲੱਗ ਗਿਆ ਉਹਨਾਂ ਨੂੰ। ਤਿਆਰੀ, ਇੱਕ ਤਾਂ ਬੈਠ ਚੱਲਿਆ। ਆ ਆ ਆ ਜਾ।
ਇੱਕ ਤਾਂ ਆ ਗਿਆ ਆਪਣਾ, ਇੱਕ ਰਹਿ ਗਿਆ। ਆਪਣੇ ਪੁੱਠੇ ਸ਼ੌਂਕ ਹੀ ਆ। ਇਹ ਸਵਾਦ ਬੜਾ ਵੱਖਰਾ ਹੀ ਹੈ ਨਾ, ਕਿਉਂਕਿ ਜਦੋਂ ਆਹ ਤਾਂ ਉੱਡਦੇ ਹੀ ਨਹੀਂ, ਦਾਣੇ ਖਾ ਕੇ ਖੁੱਡੇ 'ਚ ਵੜ ਜਾਂਦੇ, ਖੁੱਡੇ 'ਚ ਬਾਹਰ, ਫੇਰ ਖੁੱਡੇ 'ਚ, ਬਸ ਆਹੀ ਆ। ਇਹ ਆਪਣਾ ਹੁਣ ਖੁੱਲ ਗਿਆ ਲੈਂਟਰ, ਲੈਂਟਰ ਵਾਲੇ ਲੈਂਟਰ ਖੋਲ ਕੇ ਗਏ ਚਲੇ। ਤੇ ਦੇਖ ਲਓ ਕਿੰਨਾ ਜ਼ਿਆਦਾ ਖਲਾਰਾ ਪਿਆ ਹੋਇਆ, ਕਿਉਂਕਿ ਲੈਂਟਰ ਹੀ ਅੱਜ ਖੁੱਲਿਆ ਤੇ ਲੈਂਟਰ ਤੇ ਤੁਹਾਨੂੰ ਪਤਾ ਕਿ 10-12 ਦਿਨ ਲੱਗ ਜਾਂਦੇ ਆ। 10-12 ਦਿਨ ਕੰਮ ਬੰਦ ਸੀਗਾ ਆਪਣਾ। ਹੁਣ ਜਗ੍ਹਾ ਆਪਣੀ ਵਾਧੂ ਖੁੱਲੀ ਬਣ ਗਈ ਹੈ ਇੱਥੇ, ਠੀਕ ਆ। ਮਿਸਤਰੀ ਹੁਣ ਕੱਲ ਨੂੰ ਆਊਗਾ, ਉੱਪਰ ਛੱਤ ਤੋਂ ਸ਼ੁਰੂ ਕਰਾਂਗੇ ਕੰਮ ਆਪਾਂ ਆਪਦਾ, ਤੇ ਛੱਤ ਤੋਂ ਸ਼ੁਰੂ ਕਰਕੇ ਫਿਰ ਥੱਲੇ ਨੂੰ ਆਵਾਂਗੇ। ਜਦੋਂ ਪਲਾਸਟਰ ਦਾ ਕੰਮ ਹੋ ਜੇ ਨਾ, ਜਾਂ ਇੱਕ ਫਰਸ਼ ਜਦੋਂ ਮੇਨ ਥੱਲੇ ਵਾਲੀ ਲੱਗ ਗਿਆ ਪੱਥਰ ਪੁੱਥਰ, ਫਿਰ ਉਦੋਂ ਬਾਅਦ ਹੀ ਬਾਕੀ ਕੰਮ ਦਾ ਚੱਲਦਾ। ਇਹੀ ਕੰਮ ਵੱਡੇ ਹੁੰਦੇ, ਜਦੋਂ ਇਹ ਹੋ ਜਾਣ ਬਾਕੀ ਫਿਰ ਚੱਲੀ ਜਾਂਦਾ ਹਨਾ। ਹਜੇ ਤਾਂ ਅੱਜ ਮਿੱਟੀ ਮੁੱਟੀ ਆ ਚੱਕਣੀ ਆ ਸਾਰੀ, ਇਹ ਚੱਕ ਕੇ ਇਹਦੀ ਛੱਤ ਤੇ ਪਾਉਣੀ ਆ। ਬਜਰੀ ਬੁਜਰੀ ਕੁੱਟੀ ਪਈ ਆ ਸਾਰੀ, ਖਲਾਰਾ ਪੂਰਾ ਕੋਠੇ ਤੇ ਬੁਰਾ ਹਾਲ ਹੋਇਆ ਪਿਆ। ਦੇਖੋ ਕਿਵੇਂ ਬਾਈ ਹੁਣ ਦਾ ਟਾਈਮ ਨਹੀਂ, ਇੱਥੇ ਰੱਖ ਗਏ ਆ ਸ਼ਟਰਿੰਗ ਖੋਲ ਕੇ ਸਾਰੀ, ਬਾਲੀਆਂ ਬੂਲੀਆਂ ਸਾਰੀਆਂ ਇੱਥੇ ਖੜੀਆਂ ਕਰ ਗਏ ਨੇ। ਇਹ ਇੱਧਰ ਨੂੰ ਆਪਾਂ ਵਧਾ ਲਿਆ ਸੀ ਥੋੜਾ ਜਿਹਾ ਕਮਰਾ। ਤੇ ਆ ਬੇਬੇ ਦੇ ਦਾਜ ਵਾਲੇ ਬੈੱਡ ਆ ਪਏ ਆ ਬਾਹਰ ਕੱਢੇ, ਕਿਉਂਕਿ ਹੁਣ ਰੱਖਣ ਨੂੰ ਥਾਂ ਹੈ ਨਹੀਂ ਕਿਤੇ, ਤੇ ਦੇਣ ਨੂੰ ਜੀ ਨਹੀਂ ਕਰਦਾ, ਨਾ ਮੇਰਾ ਕਰਦਾ, ਕਿਉਂਕਿ ਇਹ ਬੇਬੇ ਦੀ ਨਿਸ਼ਾਨੀ ਆ, ਠੀਕ ਆ। ਪਰ ਇਹ ਬਿਲਕੁਲ ਕੰਡਮ ਹੋ ਚੁੱਕੇ ਆ ਹੁਣ, ਪਲਾਈਆਂ ਪਲੂਈਆਂ ਸਾਰੀਆਂ ਫੁੱਲੀਆਂ ਪਈਆਂ। ਇਹ ਹੁਣ ਕੰਮ ਤਾਂ ਕਿਸੇ ਆਉਣੇ ਨਹੀਂ ਹਨਾ, ਤੇ ਸੋਚਦਾ ਕਿਸੇ ਲੋੜਵੰਦ ਨੂੰ ਦੇ ਦਾਂਗੇ, ਘਰੇ ਅਗਲਾ ਡਾਹ ਲੂ ਆਪਦੇ। ਇੱਕ ਬਾਈ ਲੇਬਰ ਦਾ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਹਨਾ, ਕਿ ਪਿੰਡ ਪਿੰਡ ਹੀ ਇਹ ਹਾਲ ਆ ਕਿ ਲੇਬਰ ਦਾ ਕੋਈ ਵੀ ਕੰਮ ਵਾਲਾ ਬੰਦਾ ਮਿਲਦਾ ਨਹੀਂ। ਜੇ ਕੰਮ ਕਰਦੇ ਆ ਤਾਂ ਪੁਰਾਣੇ ਬੰਦੇ ਹੀ ਕਰਦੇ ਆ, ਜਿਹੜੇ ਨਵੇਂ ਮੁੰਡੇ ਆ ਉਹ ਤਾਂ ਕੰਮ ਕਰਦੇ ਆ, ਕਰਦੇ ਨਹੀਂ ਬਿਲਕੁਲ ਵੀ ਹਨਾ। ਤੇ ਤੁਹਾਨੂੰ ਪਤਾ ਕਿ ਪਤਾ ਨਹੀਂ ਕਿੱਦਾਂ ਚੱਲਦਾ ਰੁਜ਼ਗਾਰ, ਇਹ ਤਾਂ ਉਹਨਾਂ ਦੀਆਂ ਉਹੀ ਜਾਣਨ। ਪਰ ਪੁਰਾਣੇ ਬੰਦੇ ਦਿਹਾੜੀ ਦੂੜੀ ਮਾੜਾ ਮੋਟਾ ਕਰਦੇ ਜਿਹੜੇ ਵਿਚਾਰੇ, ਉਹ ਵੀ ਕਿੰਨਾ ਕੁ ਚਿਰ ਆ। ਪਰ ਜਿਹੜੀ ਨਵੀਂ ਯੰਗ ਜਨਰੇਸ਼ਨ ਆ ਉਹ ਤਾਂ ਇਹ ਚੀਜ਼ ਬਿਲਕੁਲ ਹੀ ਛੱਡ ਚੁੱਕੀ ਆ ਨਾ, ਕਿ ਦਿਹਾੜੀ ਕੋਈ ਜਾਂਦਾ ਹੀ ਨਹੀਂ ਹੈਗਾ। ਤੇ 2 ਦਿਨ ਹੋ ਗਏ ਮੈਨੂੰ ਬੰਦਿਆਂ ਨੂੰ ਫਿਰਦਿਆਂ ਨੂੰ, ਤੇ 2 ਦਿਨ ਹੋ ਗਏ ਲਾਰਾ ਲਾਉਂਦਿਆਂ ਨੂੰ ਵੀ ਅੱਜ ਆਉਣੇ ਤੇ ਕੱਲ ਆਉਣੇ ਹਨਾ। ਹੁਣ ਅੱਜ ਫੇਰ ਚੱਲੇ ਆ, ਜੇ ਮਿਲ ਗਏ ਤਾਂ ਆਪਣਾ ਕੰਮ ਹੋ ਜਾਊਗਾ, ਨਹੀਂ ਕੰਮ ਪੈਂਡਿੰਗ ਪਈ ਜਾਂਦਾ ਰੋਜ਼ ਦੀ ਰੋਜ਼, ਠੀਕ ਆ। ਬੰਦੇ ਆ ਗਏ ਜੀ ਆਪਣੇ, ਤੇ ਲੱਗਾ ਕੰਮ ਸਟਾਰਟ ਹੋਣ। ਅੱਜ ਮਿੱਟੀ ਚੱਕਣੀ ਅੰਦਰੋਂ ਤੇ ਉੱਪਰ ਪਾਉਣੀ ਆ ਛੱਤ ਦੇ ਉੱਤੇ।
ਉੱਪਰ ਚੱਲ ਰਿਹਾ ਕੰਮ ਤੇ ਨੀਚੇ ਇਧਰ ਐਸ਼ ਦਾ ਕੰਮ ਚੱਲੀ ਜਾਂਦਾ। ਐਸ਼ ਓਏ, ਇੱਧਰ ਮੇਰੀ ਛੋਟੀ ਸਾਲੀ ਛੁੱਟੀਆਂ ਕੱਟਣ ਆਈ ਹੈ ਇੱਥੇ। ਐਸ਼ ਦੇ ਡਿਜ਼ਾਈਨ ਬਣਾਉਣ ਲੱਗੀ ਹੋਈ ਹੈ ਇਹ। ਓਏ।
ਤੇ ਤੁਸੀਂ ਤੰਗ ਕਰੀ ਜਾਂਦੇ ਹੋ ਐਸ਼ ਨੂੰ ਬਾਰ-ਬਾਰ।
ਐਸ਼ ਦੀ ਗੁੱਤ ਕਿੰਨੀ ਸੋਹਣੀ ਬਣਾਤੀ ਬਈ। ਬਾਲ ਜੇ ਕੱਸ ਕੇ ਬੰਨੇ ਨਾ ਕੁੜੀ ਦੇ, ਦੇਖੀ ਫਿਰ। ਜੇ ਕੱਸ ਕੇ ਬੰਨੇ ਨਾ ਵਾਲ, ਆ ਤੇਰਾ ਗਲ ਵੱਢ ਦੇਣਾ ਸੀ ਅੱਜ ਇੱਥੇ। ਡੱਕਰੇ ਡੱਕਰੇ ਕਰ ਦੇਣੇ।
ਜੀਜੂ, ਚੰਡਾਂ ਪੈਣੀਆਂ ਤੁਹਾਡੇ।
ਆ ਡੱਕਰੇ ਡੱਕਰੇ ਕਰ ਦੇਣੇ ਤੇਰੇ ਇੱਥੇ ਇੱਥੇ ਹੈਂ। ਅੱਛਾ ਜੀ, ਪਾ ਦਈਏ ਬਣਾਂਗੇ ਇਹਦੇ ਆਪਾਂ। ਹੂੰ, ਬਾਲੇ ਕੱਸ ਕੇ ਬਾਲ ਬੰਨ ਦਿੰਦੇ ਨੇ।
ਆਏ ਕਿ ਮੈਂ ਕੱਸ ਕੇ ਨਹੀਂ ਬੰਨੇ ਹੋ, ਢਿੱਲੇ ਜੇ ਬੰਨੇ ਆ ਮੈਂ। ਹਾਂ, ਤੁਸੀਂ ਕਹੀ ਜਾਂਦੇ ਹੋ ਤਾਂ ਕਹਿੰਦੀ ਆ।
ਅੱਛਾ ਅੱਛਾ, ਰਾਤ ਇਹਦੇ ਇੰਨੀਆਂ ਰਬੜਾਂ ਪਾਤੀਆਂ ਤੇ ਐਸ਼ ਮੇਰੇ ਕੇ ਬਾਲ ਖੋਲੇ ਤੇ ਮੈਨੂੰ ਕਹਿੰਦੇ ਰਬੜਾਂ ਕੋਲ ਇੱਕ ਦੀ ਤਾਂ ਬੰਦਾ ਲਾਹ ਦੇਵੇ।
ਅੰਨੇ ਤਾਂ ਹੈਗੇ ਜੀਜੂ, ਦਿੰਦੀਆਂ ਕੀ ਹੋਣੀਆਂ।
ਕਿੰਨੀਆਂ ਪਈਆਂ? 15 20 ਰਬੜਾਂ ਸੀ ਵਾਲਾਂ 'ਚ ਕੱਢੀਆਂ।
ਤੇ ਜੀਜੂ ਫਿਰ ਉਹ ਡਿਜ਼ਾਈਨ ਹੁੰਦਾ ਵਾ।
ਤੇ ਸਾਰਾ ਐਕਸਪੈਰੀਮੈਂਟ ਇਹ ਤੇ ਹੀ ਕਰ ਦੇਣਾ ਵਿਚਾਰੀ ਤੇ। ਗਰਮੀ ਹੈਗੀ ਆ,
ਮੈਂ ਆਪਦੇ ਤੇ ਵੀ ਕੀਤਾ ਸੀ, ਤਾਂ ਹੀ ਇੱਥੇ ਕੀਤਾ।
ਗਰਮੀ ਹੈਗੀ ਆ, ਤੰਗ ਕੀਤਾ ਪਿਆ। ਆਹ ਵਾਲ ਤਾਂ ਸੋਹਣੇ ਵਾਲ ਦੇ ਬਈ, ਕੁੜੀ ਤਾਂ ਸੱਚੇ ਆ ਰਹੀ ਆ ਸਾਡੀ, ਹਨਾ ਐਸ਼? ਐਸ਼ ਵੀ ਅੱਕੀ ਪਈ ਐ, ਐਸ਼ ਵਾ ਡਹਿ ਹੀ ਪਈ ਜੋ ਛੱਡੀ ਤੈਨੂੰ ਹੈਗਾ। ਤੰਬਾ ਲਈ ਚੱਕ ਕੇ ਤੇਰੇ ਬਹੁਤ ਵਾਲ ਪੱਟੇ ਨੇ ਅੱਜ।
ਤੁਸੀਂ ਟਿੱਪਦੇ ਨਹੀਂ। ਉਹਨੇ ਆਪ ਹੀ ਕਿਹਾ ਮੈਂ ਦੋ ਗੁੱਤਾਂ ਕਰਨੀਆਂ, ਮੈਂ ਕਰਤੀਆਂ।
ਦੋ ਗੁੱਤਾਂ ਕਰਤੀਆਂ, ਰੋਣੀ ਕਦੋਂ ਆ?
ਇੰਨੀ ਸੋਹਣੀ ਤਾਂ ਲੱਗੀ ਜਾਂਦੀ ਆ।
ਆ ਇੰਨੀ ਉਹਨੇ ਇੰਨੀ ਮਿਹਨਤ ਕਰਕੇ ਜੁੱਤਾਂ ਕੀਤੀਆਂ ਤੇ ਦੋ ਸੋਹਣੀਆਂ। ਉਹ ਵੀ ਦਾਦੂ ਆ ਗਿਆ, ਦਾਦੂ ਕੋਲ ਜਾ ਵੜੋ ਜਾ।
ਕਰਨੀ ਕੀ ਆ ਫਿਰ, ਕੀ ਕਰਨਾ ਦੱਸ।
ਇਹਨੂੰ ਤੇਰਾ ਬਈ, ਇਹਨੂੰ ਤੇਰਾ ਹੇਅਰ ਸਟਾਈਲ ਨਹੀਂ ਪਸੰਦ ਆਇਆ।
ਉਹਨੂੰ ਪਸੰਦ ਆ ਗਿਆ।
ਆ ਕੇ ਰੋਂਦੀ ਕਾ ਫਿਰ ਉਹ?
ਹਾਂ।
ਐਸ਼
ਬਹੁਤ ਸੋਹਣੇ ਆ, ਬਹੁਤ ਬਾਹਲਾ ਸੋਹਣਾ, ਬਹੁਤ ਸੋਹਣੇ ਵੇ।
ਸੋਹਣੇ ਲੱਗਦੇ ਪੁੱਤ। ਉਹ ਕਹਿੰਦੀ ਮੈਂ ਕੁਛ ਨਾ ਹੋਰ ਕਰਨਾ ਸੀਗਾ। ਕੀ ਕਰਨਾ ਸੀ?
ਕੀ ਕਰਨਾ ਮੈਨੂੰ ਦੱਸ, ਮੈਂ ਕਰ ਦਿੰਨਾ।
ਬਾਹਲਾ ਸੋਹਣਾ, ਬਾਹਲਾ ਸੋਹਣਾ।
ਹੇਅਰ ਸਟਾਈਲ ਵੀ ਐਸ਼ ਦੀ ਪਸੰਦ ਦਾ।
ਮੈਂ ਲਾ ਲਿਆ ਹਿਸਾਬ ਤੋਂ ਕੋਈ ਸਹੀ ਤੇ ਤੂੰ ਸੈਟੀਸਫਾਈਡ ਨਹੀਂ ਹੋਈ ਇਹ।
ਦੱਸੋ ਐਸ਼ ਕੀ ਕਰਨਾ? ਐਸ਼ ਨੇ ਕਿਹਾ ਸੀ ਦੋ ਗੁੱਤਾਂ ਕਰਨੀ।
ਹੈਂ? ਹਾਂ, ਉਹਨੂੰ ਹੀ ਕਹਿਣਾ ਆਪਾਂ ਦੱਸ ਕੇ ਕਰਾਉਣਾ ਨਾ। ਚੱਕ ਚੱਕ ਕੇ ਨਾ
ਮੈਂ ਤਾਂ ਨਹੀਂ ਚੱਕਦੀ।
ਇਹ ਕੋਰੀਅਰ ਕੱਢਣਾ ਇਹ। ਦੇਖੋ ਸੂਟਾਂ ਤੇ ਰੈਡੀ ਹੋਏ ਵੇ। ਚੱਕ ਲਾ, ਇੰਨਾ ਨਹੀਂ ਭਾਰਾ, 20 ਕੁ ਕਿਲੋ ਹੀ ਆ।
ਮੈਂ ਕਾਹਤੇ ਚੱਕਾਂ, ਉਹਨੇ ਮੇਰਾ ਭਾਰ।
ਉਹਨਾਂ ਤੇਰਾ ਭਾਰ ਨਹੀਂ। ਠੀਕ, ਚੱਕ ਲਾ, ਚੱਕ ਲਾ, ਚਲਾ ਮੈਂ ਚੱਕ ਲੈਣਾ ਭਾਰਾ।
20 ਕਿਲੋ।
ਐਸ਼,
ਇਹ ਮੈਂ ਚੱਕ ਲੈਣਾ।
ਆ ਚੱਕ ਕੇ ਲੈ ਕੇ ਆਈ ਪੁੱਤ। ਮੈਂ ਤਾਂ ਚੱਪਲ ਹੀ ਨਹੀਂ ਪਾ ਕੇ ਆਈ, ਮੈਂ ਪਾ
ਓਏ ਚਲੋ ਵੀ ਐਸ਼ ਵੀ ਚੱਲੀ ਨਾਲ ਸਾਡੇ।
ਗੇਟ
ਓਏ ਹੋਏ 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 ਹੋਏ, ਧੁੱਪ ਬਾਹਰ ਕਿੰਨੀ ਬਈ, ਭਾਰਾ ਬਿਸਤਰਾ ਸਾਰਾ ਮੇਰੇ ਨੂੰ ਚੁਕਾਤਾ।
ਕੋਈ ਨਹੀਂ, ਤੁਹਾਡੀ ਸਾਲੀ ਸਾਹਿਬਾ ਦਾ ਹੀ ਆ।
ਆ ਵੇਖ ਮੇਰੀ ਸਾਲੀ ਇੱਕ ਛੋਟੀ, ਇਹ ਛੋਟੀ ਸਾਲੀ ਦੇਖੋ ਇੱਧਰ ਘੁੰਮਦੀ ਆਉਂਦੀ ਆ।
ਆਹ ਵਾਲੀ ਨਹੀਂ, ਦੂਜੀ।
ਨਹੀਂ ਤੂੰ ਸਮਾਨ ਚੱਕ ਕੇ ਸਮਾਨ ਨੇ ਤੈਨੂੰ ਚੱਕਿਆ ਪਿਆ।
ਸਮਾਨ ਨੇ ਮੈਨੂੰ ਚੱਕ ਲਿਆ।
ਐਸ਼ ਦੇਖ ਇੱਧਰ,
ਇਹ ਮੈਂ ਨਹੀਂ ਫੜਨਾ।
ਗੱਡੀ ਤੋਂ ਲੀੜਾ ਵੀ ਨਹੀਂ ਲਾਇਆ ਅੱਜ।
ਆ ਲੋ, ਉਹਦੇ ਚ ਪਿਆ ਸਾਰਾ।
ਆ ਫੜੀ ਕਰਾਂ, ਸੂਟ ਨਾ ਡਿੱਗ ਜਾ।
ਨਹੀਂ ਡੈਡੀ, ਤੁਸੀਂ ਦੱਸੋ।
ਗਰਮੀ ਦੇ ਵਿੱਚ ਘੁੰਮਦੇ ਫਿਰਦਿਆਂ ਨੂੰ ਅੱਜ ਗੰਨੇ ਦੇ ਜੂਸ ਵਾਲਾ ਮਿਲ ਹੀ ਗਿਆ। ਗਰਮੀ ਬਹੁਤ ਜ਼ਿਆਦੇ ਆ, ਸਵਾਬਣਾ ਹੀ ਮਿਲਿਆ ਬਾਈ। ਇਹ ਬਾਈ ਦਾ ਜੂਸ ਬਹੁਤ ਸਵਾਦ ਹੁੰਦਾ
ਜਾਂ ਅੱਗੇ ਪੀਜ਼ੇ ਵਾਲਾ ਵੀ ਹੈਗਾ।
ਹੈ। ਪੀਜ਼ੇ ਵਾਲਾ ਵੀ ਆ, ਬੰਦੇ ਸਾਰੇ ਨੇੜੇ ਫਿਰਦੇ ਬਾਈ, ਪੀਜ਼ੇ ਵਾਲਾ ਵੀ ਨੇੜੇ ਹੀ ਆ। ਲੈ ਬਾਈ ਬਣਾਈ ਕਰਾ ਦੋ ਗਲਾਸ ਕਰਾਂ। ਲਓ ਵੀ ਮਿੱਤਰੋ, ਜੂਸ ਮਿਲ ਗਿਆ, ਹੁਣ ਗੱਡੀ 'ਚ ਬਹਿ ਕੇ ਪੀਵਾਂਗੇ। ਮੋਗੇ ਦੇ ਵਿੱਚ ਇਹ ਬਾਈ ਜੂਸ ਪਿਆਉਂਦਾ, ਪਰ ਇਹਦੀ ਚੱਲਦੀ ਫਿਰਦੀ ਰੇਹੜੀ ਆ, ਇਹ ਇੱਕ ਥਾਂ ਨਹੀਂ ਖੜਦਾ ਕਿਤੇ, ਇਹ ਸਾਰੇ ਸ਼ਹਿਰ ਦੇ ਵਿੱਚ ਗੇੜੇ ਦਿੰਦਾ। ਪਰ ਬਾਈ ਦਾ ਗੰਨੇ ਦਾ ਜੂਸ ਬਹੁਤ ਘੈਂਟ ਹੁੰਦਾ, ਸਵਾਬਣਾ ਹੀ ਮਿਲਦਾ। ਮਨਪ੍ਰੀਤ ਨਾਲ ਮੈਂ ਗੱਲਾਂ ਹੀ ਕਰਦਾ ਹੋਣਾ, ਮਨਪ੍ਰੀਤ ਮੈਂ ਕਿਹਾ ਜੂਸ ਵਾਲਾ ਕਿਤੇ ਮਿਲ ਜਿਹੜਾ ਨਜ਼ਾਰਾ ਆ ਜੀ। ਸੁਆ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਆ।
ਤੁਸੀਂ ਹੋਰ ਕੁਝ ਵੀ ਮੰਗ ਲੈਂਦੇ ਨਾ, ਉਹ ਵੀ ਪੂਰਾ ਹੋ ਜਾਣਾ ਸੀ।
ਹਾਂ ਸਹੀ ਗੱਲ ਆ ਇਹ।
ਹਨਾ?
ਡੁੱਲਦਾ ਜਾਂਦਾ। ਆ ਜਾਓ ਵੀ ਮਿੱਤਰੋ, ਜੂਸ ਪੀ ਲਓ, ਗੰਨੇ ਦਾ ਜੂਸ, ਵਿੱਚ ਨਿੰਬੂ ਨੂੰਬੂ ਪਾਇਆ, ਹੋਰ ਕੀ ਪਾਇਆ, ਪੁਦੀਨਾ ਪਵਾਇਆ ਕਿਹਾ ਕਿ ਹਨਾ, ਘੈਂਟ ਬਣ ਗਿਆ। ਪਰ ਇਹ ਮਜ਼ਾ ਬਹੁਤ ਆਉਂਦਾ ਜੂਸ ਪੀਣ 'ਚ ਸਾਨੂੰ, ਬਹੁਤ ਵਧੀਆ ਜੂਸ ਬਣਾਉਂਦਾ ਬਾਈ। ਵੈਸੇ ਗੰਨੇ ਦਾ ਜੂਸ ਤਾਂ ਹਰੇਕ ਹੀ ਬਣਾਈ ਜਾਂਦਾ। ਇਹਨੂੰ ਆਪਾਂ ਹੁਣ ਗੱਡੀ 'ਚ ਬਹਿ ਕੇ ਨਜ਼ਾਰੇ ਨਾਲ ਪੀਵਾਂਗੇ, ਸਿਪ ਸਿਪ ਕਰਕੇ, ਟਾਈਮ ਲਾ ਕੇ ਬਹੁਤ ਸਾਰਾ। ਜੇ ਜਲਦੀ ਪੀ ਲਿਆ ਤਾਂ ਮੁੱਕ ਜੂਗਾ ਹਨਾ।
ਬਾਹਰ ਤਾਂ ਗਰਮੀ ਬਹੁਤ ਆ।
ਗੱਡੀ ਆਪਾਂ ਲਾਤੀ ਸ਼ਾਮ, ਇਹ ਉਹ ਖੜੀ ਆ, ਠੀਕ ਆ। ਗੱਡੀ ਆਪਾਂ ਲਾ ਦੀ ਸਾਈਡ ਤੇ ਇੱਥੋਂ, ਨਾਲੇ ਛਾਵੇਂ, ਭੀੜ ਭੜੱਕੇ ਤੋਂ, ਨਾਲੇ ਸੇਫਟੀ ਗੱਡੀ ਦੀ। ਮੋਗੇ ਤੋਂ ਆ ਕੇ ਘਰੇ ਤੇ ਆਪਾਂ ਪਾਇਆ ਕਬੂਤਰਾਂ ਨੂੰ ਦਾਣੇ ਆਪਦਿਆਂ ਨੂੰ। ਤੇ ਆ ਦੋ ਆ ਗਏ ਮਹਿਮਾਨ ਨਵੇਂ, ਇੱਕ ਆਹ ਵਾਲਾ ਫਿਰਦਾ ਤੇ ਇੱਕ ਉਹ ਫਿਰਦਾ, ਦੋਨੇ ਜਾਣੇ। ਇਹ ਦੋਨੇ ਗਿੱਜ ਚੁੱਕੇ ਆ ਘਰੇ ਆਪਣੇ, ਮੈਂ ਦੋ ਤਿੰਨ ਵਾਰੀ ਉਡਾ ਚੁੱਕਿਆ, ਇੱਥੇ ਆਉਂਦੇ ਆ। ਚਲੋ ਇਹਦੇ ਵੀ ਨਜ਼ਾਰੇ ਆ। ਹੁਣ ਕੁਛ ਨਹੀਂ ਇੱਥੇ ਆਪਣੇ ਘਰੇ ਕੁਛ ਨਹੀਂ ਕਰਨਾ, ਬਸ ਖਾਣਾ ਪੀਣਾ ਤੇ ਆਰਾਮ ਕਰਨਾ ਖੁੱਡੇ ਦੇ ਵਿੱਚ। ਇਹਦੇ ਚੁਬਾਰੇ ਦੀ ਛੱਤ ਤੇ ਮਿੱਟੀ ਪੈ ਗਈ ਆ ਤੇ ਹੁਣ ਕੱਲ੍ਹ ਨੂੰ ਮਿਸਤਰੀ ਸ਼ਾਇਦ ਅੱਧੇ ਦਿਨ ਤੋਂ ਆਵੇ। ਤੇ ਇਹ ਆਪਣੇ ਘਰ ਦਾ ਮਾਹੌਲ ਆ ਸ਼ਾਮ ਦਾ, ਠੀਕ ਆ, ਜਿਹਦੇ ਵਿੱਚ ਜਿਹੜੇ ਘਰ ਦੇ ਵਿੱਚ ਅਸੀਂ 70-80 ਬੰਦੇ ਰਹਿੰਦੇ ਆ ਇਸ ਘਰ ਦੇ ਵਿੱਚ। ਹੁਣ ਤੁਸੀਂ ਕਹੋਗੇ ਵੀ 70-80 ਬੰਦੇ ਕਿਵੇਂ ਹੋ ਗਏ, ਹਨਾ? ਆਪਣੇ ਘਰ ਦੇ ਵਿੱਚ ਹੋ ਸਕਦਾ ਵੀ 70-80 ਤੋਂ ਵੀ ਵੱਧ ਹੋਣ, ਘੱਟ ਨਹੀਂ ਹੈਗੇ, ਇੰਨੇ ਮੈਂਬਰ ਆਪਣੇ ਘਰੇ ਰਹਿ ਰਹੇ ਨੇ, ਠੀਕ ਆ। ਤੇ ਪਹਿਲਾਂ ਤੁਸੀਂ ਆਹ ਕਬੂਤਰ ਚੈੱਕ ਕਰੋ, 60-65 ਕਬੂਤਰ ਹੋਣਗੇ, ਠੀਕ ਆ। ਤੇ 10-12 ਜੋੜੇ ਗੋਲੇ ਕਬੂਤਰਾਂ ਦੇ ਰਹਿੰਦੇ ਨੇ। ਉਹ ਉਧਰ ਵਿੱਚ ਕੁੱਜਿਆਂ ਦੇ ਵਿੱਚ ਆਂਡੇ ਦੇਈ ਬੈਠੇ ਆ ਤੇ ਇੱਧਰ ਵੀ ਦੇਈ ਬੈਠੇ ਆ। ਆਹ ਮੈਂ ਵੈਸਾ ਛਿੱਕੂ ਜਿਹਾ ਟੰਗਤਾ ਸੀ ਉੱਪਰ, ਇਹਦੇ ਉੱਤੇ ਵੀ ਬੱਚੇ ਕੱਢੇ ਹੋਏ ਆ ਇਹਦੇ ਵਿੱਚ ਵੀ, ਠੀਕ ਆ। ਫਿਰ ਚਿੜੀਆਂ ਜਿਹੜੀਆਂ ਦੇਸੀ ਚਿੜੀਆਂ ਆਪਣੀਆਂ, ਉਹਨਾਂ ਦੇ ਆਲ੍ਹਣੇ ਪਾਏ ਵੇ ਆ ਇੱਥੇ, ਉਹਦੇ 'ਚ ਵੀ ਪਾਇਆ ਹੋਇਆ, ਇਹਦੇ 'ਚ ਤਾਂ ਬਹੁਤ ਵੱਡਾ ਪਾਇਆ ਹੋਇਆ ਆਲ੍ਹਣਾ, ਦੇਖ ਸਕਦੇ ਤੁਸੀਂ, ਠੀਕ ਆ। ਆਹ ਦੇਖੋ ਉੱਪਰ ਪਾਇਆ ਹੋਇਆ। ਤੇ ਬਾਕੀ ਕੁਛ ਛੋਟੀਆਂ ਚਿੜੀਆਂ ਨੇ ਬੱਚੇ ਕੱਢੇ ਸੀ ਉਹਨਾਂ ਨੇ, ਤੂੜੀ ਵਿੱਚ ਸ਼ਾਇਦ ਇੱਕ ਕੰਧ ਦੇ ਵਿੱਚ ਹੋਲ ਸੀਗਾ, ਉਹਦੇ ਚੋਂ ਕੱਢ ਕੇ ਲਗਾਈਆਂ ਨੇ। ਉਹ ਸੁਬਾਹ 3 ਉਹਦੇ ਬੱਚੇ ਸੀਗੇ ਤੇ 2 ਜਣੇ ਆਪ, 5 ਜਣੇ ਡੇਲੀ ਇੱਥੇ ਉਹ ਵੀ ਹੁੰਦੇ ਆ, ਠੀਕ ਆ। ਤੇ ਗਾਵਾਂ, 2 ਗਾਵਾਂ, ਵੱਛਾ, 5 ਜਣੇ ਫੈਮਿਲੀ ਦੇ ਮੈਂਬਰ ਆਪਾਂ ਵਾ, ਠੀਕ ਆ। ਜਾਂ ਲਗਭਗ ਸਾਰੇ ਰਲਾ ਮਿਲਾ ਕੇ ਹੁਣ ਬਾਈ ਮਿਸਤਰੀ ਹੁਣ ਵੀ 3-4 ਜਣੇ ਆ ਗਏ ਆ ਤੇ ਮੇਰੇ ਹਿਸਾਬ 100 ਦੇ ਆਸ-ਪਾਸ ਹੀ ਕੰਮ ਜਾ ਵੜਦਾ ਜੇ ਸਾਰੇ ਰਲਾ ਕੇ ਦੇਖੀਏ ਤਾਂ, ਠੀਕ ਆ। ਤੇ ਆਪਣਾ ਪਿੱਛੇ ਤੁਹਾਨੂੰ ਦਿਖਾਉਣੇ ਆ ਮਾਹੌਲ। ਹੁਣ ਤੁਹਾਨੂੰ ਲੱਗਦਾ ਹੋਊਗਾ ਸ਼ਾਇਦ ਬਾਈ ਹੁਣੀ ਵਲੌਗ ਸਕਿੱਪ ਕਰਦੇ ਆ ਤੇ ਥੋੜ੍ਹਾ ਜਿਹਾ ਨਾ ਕੰਮ ਹੀ ਇਦਾਂ ਦਾ ਕਿ ਬਿਜ਼ੀ ਆ ਹਨਾ, ਇੱਕ ਗਰਮੀ ਜ਼ਿਆਦੇ ਆ ਤੇ ਇਕੱਲੇ ਜਿੰਦ ਨੂੰ ਸੌ ਸਿਆਪੇ ਤੁਹਾਨੂੰ ਪਤਾ ਤਾਂ ਹੈਗਾ ਨਾ। ਆਪਣੀ ਇੱਧਰ ਜਿਹੜੀ ਆਪਣੀ ਸਬਜ਼ੀ ਲਾਈ ਸੀ। ਹਾਂ ਪੁੱਤ,
ਗ੍ਰੀਨ ਵਾਲਾ ਕੁੱਤੇ ਫੜਨਾ।
ਹੈਂ ਗ੍ਰੀਨ ਵਾਲਾ ਕਬੂਤਰ ਫੜਨਾ?
ਗ੍ਰੀਨ ਵਾਲਾ ਕੁੱਤਾ।
ਉਹ ਤਾਂ ਪੁੱਤ ਹੁਣੇ ਉੱਡ ਕੇ ਬੈਠਾ ਹਜੇ, ਉਹਨੂੰ ਸਾਹ ਲੈ ਲੈਂਦੇ, ਫਿਰ ਖੁੱਡੇ ਜਦੋਂ ਬਾੜੇ ਉਦੋਂ ਦੇ ਦੂੰਗਾ ਤੈਨੂੰ, ਚੰਗਾ? ਠੀਕ ਆ। ਇਹਨੂੰ ਕਬੂਤਰਾਂ ਨਾਲ ਬਹੁਤ ਪਿਆਰ ਆ। ਜਦ ਨਵਾਂ ਆਇਆ ਸੀ ਗ੍ਰੀਨ, ਉਹ ਗਿੱਜ ਗਿਆ ਆਪਣੇ ਘਰੇ, ਹੁਣ ਨਹੀਂ ਕਿਤੇ ਜਾਂਦਾ, ਠੀਕ ਆ। ਇੱਧਰ ਬੈਕ ਸਾਈਡ ਆਪਣੀ ਉਦੋਂ ਕੰਧ ਹੈ ਨਹੀਂ ਸੀ, ਉਹ ਵੀ ਕੰਧ ਹੋ ਗਈ ਸੀ ਤੇ ਕਵਰ ਹੋ ਗਿਆ ਪੂਰਾ। ਤੇ ਬੂਟੇ ਆਪਣੇ ਸੁੱਕ ਚੁੱਕੇ ਆ ਗਰਮੀ ਨਾਲ, ਤੁਹਾਨੂੰ ਦਿਖਾਉਣਾ ਮੈਂ। ਆ ਵੀ ਸੁੱਕ ਗਿਆ ਤੇ ਉਹ ਪਰੇ ਵੀ ਉੱਪਰ ਵੀ ਸੁੱਕ ਗਿਆ, ਆਹ ਬੂਟਾ ਵੀ ਸੁੱਕ ਗਿਆ। ਇਹ ਬੂਟੇ ਸੁੱਕ ਚੁੱਕੇ ਆ, ਇੰਨੀ ਜ਼ਿਆਦਾ ਗਰਮੀ ਪਈ ਆ। ਜਿੰਨੇ ਬੂਟੇ ਲਾਏ ਸੀ ਸਾਰਿਆਂ ਦੇ ਵਿੱਚ ਇੱਕ ਅਮਰੂਦ ਦਾ ਬੂਟਾ ਬਚਿਆ, ਠੀਕ ਆ, ਜਿਹੜਾ ਵੀ ਪੂਰਾ ਸੰਘਰਸ਼ ਕਰ ਰਿਹਾ ਇਸ ਟਾਈਮ, ਬਾਕੀ ਸੁੱਕ ਗਏ ਆ। ਤੇ ਇਧਰ ਚਰੀ ਆਪਣੀ ਦੇਖੋ ਕਿੰਨੀ ਸੋਹਣੀ ਲੱਗਦੀ ਆ, ਗ੍ਰੀਨ ਗ੍ਰੀਨ। ਹੱਥ ਲਾ ਲਿਆ ਆਪਾਂ ਤੇ ਪੱਠੇ ਐਨ ਹੁਣ ਜਦੋਂ ਹਵਾ ਚੱਲਦੀ ਆ ਤਾਂ ਇਦਾਂ ਲਹਿਰ ਆਉਂਦੇ ਨੇ, ਬੜਾ ਘੈਂਟ ਲੱਗਦਾ ਕੰਮ ਹਨਾ। ਹੁਣ ਆਪਣਾ ਥੋੜਾ ਜਿਹਾ ਇੱਥੇ ਰਹਿ ਗਿਆ, ਕਿਸੇ ਦਿਨ ਇਹ ਤੇ ਝੁੱਟੀ ਲਾਵਾਂਗੇ ਥਾਂ ਤੇ। ਆ ਜਿਹੜਾ ਹੈਗਾ ਇਹ ਜਿੱਥੇ ਹੁਣ ਐਸ਼ ਤੁਰੀ ਆਉਂਦੀ, ਇਹ ਥੋੜਾ ਜਿਹਾ ਜ਼ਿਆਦਾ ਇੱਥੇ ਮਿੱਟੀ ਪਾਉਣ ਵਾਲੀ ਹੈ, ਫਿਰ ਪੂਰਾ ਐਨ ਵਧੀਆ ਬਣ ਜੂ ਗੱਲਬਾਤ।
ਹਾਂ ਪੁੱਤ, ਹਾਂ। ਇੱਥੇ ਚੂਹੇ ਰਹਿਣ ਲੱਗ ਗਏ ਆ, ਕੱਡੇ ਕੱਡੇ ਟੋਏ ਪੱਟੇ ਹਜੇ ਆਪਾਂ ਇਹ ਗਿਣਤੀ 'ਚ ਨਹੀਂ ਕਿਤੇ, ਕੋਈ ਘਰੋਂ ਬਾਹਰ ਨੇ, ਇਹ ਆਪਾਂ ਗਿਣਤੀ 'ਚ ਨਹੀਂ ਕੀਤੇ। ਆ ਟੋਏ ਪੱਟੀ ਜਾਂਦੇ, ਮਿੱਟੀ ਬਾਹਰ ਕੱਢ ਕੱਢ ਸਿੱਟੀ ਜਾਂਦਾ। ਇੱਥੇ ਟੋਆ ਪੱਟੀ ਜਾਂਦਾ ਚੂਹਾ, ਆ ਸਾਰੀ ਮਿੱਟੀ ਉਹਨੇ ਕੱਢ ਕੇ ਸਿੱਟੀ ਆ ਬਾਹਰ।
ਮੈਂ ਦੇਖਣੇ ਆ ਚੂਹੇ।
ਦੇਖਣੇ ਆ?
ਹਾਂ।
ਤੂੰ ਚੱਲ, ਇਹਦੇ ਵਿੱਚ ਵੜ ਗਿਆ, ਹੁਣ ਨਹੀਂ ਨਿਕਲਣਾ ਉਹਨੇ। ਇਹ ਇਕੱਲਾ ਹੀ ਆ, ਇਕੱਲਾ ਹੀ ਟੋਏ ਪੱਟ ਪੱਟ ਸਿੱਟੀ ਜਾਂਦਾ JCB ਵਾਂਗੂ।
ਹੈਂ?
ਇਹ ਸਾਰੇ ਬੱਚੇ ਨੇ, ਦੇਖੋ ਫੀਡ ਕਰਾ ਰਹੇ ਨੇ, ਤਿੰਨ ਤਿੰਨ ਬੱਚੇ ਕੱਢੇ ਹੋਏ ਆ ਤੇ ਪਤਾ ਹੀ ਨਹੀਂ ਲੱਗਦਾ ਵਾ ਕਿ ਇਹਦਾ ਕਿਹੜਾ ਚੋਗਾ ਕਿਹ ਤੋਂ ਲਈ ਜਾਂਦਾ, ਕਿਉਂਕਿ ਉਹ ਵੀ ਕਨਫਿਊਜ਼ ਹੋ ਜਾਂਦੇ, ਜਿਹੜਾ ਬੱਚਾ ਮੂਹਰੇ ਆਉਂਦਾ ਉਹ ਉਹਨੂੰ ਚੋਗਾ ਦੇਣ ਲੱਗ ਜਾਂਦੇ ਆ। ਆਹ ਦੇਖੋ ਕਿੰਨੇ ਬੱਚੇ ਨੇ, ਤਿੰਨ ਤਿੰਨ ਚਾਰ ਚਾਰ ਬੱਚੇ ਆ ਸਾਰਿਆਂ ਦੇ। ਠੀਕ ਆ। ਆ ਵੀ ਇੱਧਰ ਹੀ ਸਾਰੇ ਇਹਨਾਂ ਸਾਡੇ ਬੱਚੇ ਹੀ ਨੇ। ਅੱਜ ਇੱਕ ਆਪਣੇ ਘਰੇ ਦੋ ਮਹਿਮਾਨ ਹੋਰ ਆ ਚੁੱਕੇ ਆ, ਦੋ ਮਹਿਮਾਨ ਆ ਗਏ ਆ। ਆ ਵੀ ਇਹ ਦੋ ਨੰਨੇ ਮਹਿਮਾਨ ਆਏ ਪਏ ਆ ਹੋਰ। ਬਹੁਤ ਖਲਾਰਾ ਪਾਉਂਦੇ, ਕਬੂਤਰ ਜ਼ਿਆਦੇ ਹੋ ਗਏ ਖੁੱਡੇ 'ਚ। ਬਹਿ ਜਾਓ ਇੱਥੇ ਸਾਈਡ ਤੇ। ਇਹ ਨੰਨੇ ਅੱਜ ਹੀ ਹੋਰ ਆ ਗਏ ਅੱਜ ਦੋ ਆਪਣੇ ਘਰੇ। ਲਓ ਵੀ S1 ਦੇ ਵਿੱਚ ਦੇਖੋ ਕਿੰਨੀ ਜ਼ਿਆਦਾ ਬਰਫ਼ ਜੰਮੀ ਹੋਈ ਆ। ਇਹ ਫਰਿੱਜ ਦਾ ਮਾਡਲ ਆ ਆਪਣੀ ਤੇ S1, ਤੇ ਦੇਖੋ ਕਿੰਨੀ ਬਰਫ਼ ਚੜੀ ਹੋਈ ਤੇ ਕੌਲਾ ਉਹ ਨਿਕਲਦਾ ਨਹੀਂ ਆ, ਬਹੁਤ ਦਿਨਾਂ ਦਾ ਅੜਿਆ ਹੋਇਆ। ਤੇ ਬੇਬੇ ਵੀ ਲੱਗੀ ਹੋਈ ਥੱਬੇ ਭਰ ਕੇ, ਰੋਟੀਆਂ ਲੈ ਗਈਆਂ ਨੇ। ਕਿਵੇਂ ਪ੍ਰੀਤੋ, ਬਚੀ ਗਰਮੀ ਤੋਂ? ਹੁਣ ਲੱਸੀ 'ਚ ਪਾਉਣੀ ਆ ਬਰਫ਼। ਆਹ ਡੋਂਗੇ ਹੈਗੇ ਆ ਪਾਣੀ ਵਾਲੇ, ਸੋ ਇੱਕ ਰਹਿ ਗਿਆ ਤੇ ਉਹ ਪੇਚਕਸ ਨਾਲ ਇੱਧਰ ਲੱਗੇ ਆ ਕੱਢਣ, ਤੇ ਇਹ ਨਿਕਲ ਨਹੀਂ ਰਹੀ ਬਰਫ਼, ਜੰਮ ਗਈ ਜ਼ਿਆਦੇ। ਵੈਸੇ ਆਪਾਂ ਬਟਨ ਪ੍ਰੈਸ ਕਰਤਾ ਤੇ ਇਹਦੇ ਨਾਲ ਆਪਾਂ ਹੁਣ ਇਹ ਦੁਬਾਰਾ ਪਿਘਲ ਜੂਗੀ ਸਾਰੀ।
ਐਸ਼ ਕਿੰਨਾ ਖੁਸ਼ ਆ ਸਾਡਾ।
ਐਸ਼ ਬਰਫ਼ ਦੇ ਨਾਲ ਬਹੁਤ ਖੁਸ਼ ਹੁੰਦੀ। ਹੁਣ ਜਿਹੜੀ ਆਪਣੀ ਆ ਬਰਫ਼ ਆ ਨਾ, ਬਰਫ਼ ਗਰਮੀ ਨਾਲ ਬੂਟੇ ਮੱਚੀ ਜਾਂਦੇ ਸੀਗੇ ਤੇ ਆਪਾਂ ਬਰਫ਼ ਪਾਉਣੀ ਬੂਟਿਆਂ ਨੂੰ, ਉਹ ਵੀ ਵੇਸਟ ਹੀ ਹੋ ਜਾਣੀ ਸੀ। ਆ ਦੇਖੋ ਵੀ ਅੰਦਰ ਬੂਟੇ ਪਏ ਆ, ਅੰਦਰ ਹੀ ਸੁੱਕਣ ਦੀ ਕਤਾਰ ਤੇ ਆਏ ਪਏ ਆ। ਇਹ ਕਿਹੜਾ ਹਾਸਾ ਤੇਰਾ ਹੈ? ਆ ਸਾਡੀ ਕੁੱਤੀ ਵੀ ਗਰਮੀ ਨਾਲ ਕੁਮਲਾਈ ਫਿਰਦੀ, ਬੁਰਾ ਹਾਲ ਹੋਇਆ ਪਿਆ। ਇਹ ਸਾਡਾ ਸ਼ੈਂਕੀ ਆ, ਇਹ ਸ਼ੈਂਕੀ ਗਰਮੀ ਨਾਲ ਹੰਭਿਆ ਪਿਆ, ਇੰਨੀ ਗਰਮੀ ਮੰਨਦਾ ਨਾ। ਲੋ ਇਹ ਬਰਫ਼ ਵਾਲੇ ਪਲਾਂਟ ਆ ਜੀ ਆਪਣੇ, ਜਿਹਨੂੰ ਬਰਫ਼ ਪਾਈ ਤੇ ਵੀ ਸੁੱਕ ਗਿਆ ਨਾ, ਫੇਰ ਇਹਦਾ ਹੱਲ ਕੋਈ।
ਜੀ ਦੋਸਤੋ, ਤੇ ਅੱਜ ਵਾਲੀ ਭੱਜ ਦੌੜ ਆਪਾਂ ਇੱਥੇ ਕਰਦੇ ਹਾਂ ਖਤਮ। ਫਿਰ ਕੱਲ੍ਹ ਨੂੰ ਆਪਾਂ ਨਵੇਂ ਨਵੇਂ ਵਲੌਗ 'ਚ ਮਿਲਦੇ ਹਾਂ, ਠੀਕ ਆ। ਥੋੜ੍ਹਾ ਐਡਜਸਟ ਕਰ ਲਿਓ, ਬਿਜ਼ੀ ਹੋਣ ਕਰਕੇ ਵਲੌਗ ਥੋੜ੍ਹੇ ਜਿਹੇ ਘੱਟ ਇਸ ਹਫ਼ਤੇ ਪੈਣਗੇ ਆਪਣੇ, ਕਿਉਂਕਿ ਮਿਸਤਰੀ ਲੱਗੇ ਹੋਏ ਆ ਘਰੇ, ਆਪਣਾ ਕੰਮ ਚੱਲ ਰਿਹਾ ਹਨਾ, ਤੇ ਦਿਮਾਗ ਹੁੰਦਾ ਬਾਹਲੇ ਪਾਸੇ ਆਪਣਾ। ਤੇ ਆਹ ਦੇਖੋ ਇੱਥੇ ਹੁਣ ਖਲਾਰਾ ਅੱਜ ਆਪਾਂ ਨੂੰ ਘੱਟ ਜਾਊਗਾ। ਹੁਣ ਅਗਲੇ ਵਲੌਗ ਦੇ ਵਿੱਚ ਤੁਹਾਨੂੰ ਸਾਰੀ ਸਫਾਈ ਹੁੰਦੀ ਦਿਖਾਵਾਂਗੇ ਆਪਾਂ, ਜਿੰਨੀ ਇੱਥੇ ਲੱਗੀ ਪਈ ਆ ਸਾਰੀ ਇਹ ਉਹ ਸਾਰੀ ਇੱਥੇ ਆਹ ਜਿਹੜੀ ਬਜਰੀ ਚੱਕ ਕੇ ਸਾਰੀ ਇੱਥੇ ਆਪਣੀ ਪੈ ਜਾਣੀ ਹੈ। ਤੇ ਉੱਧਰ ਫੀਡਿੰਗ ਵਾਲਾ ਵੀ ਅੱਜ ਮਿਸਤਰੀ ਫੀਡਿੰਗ ਕਰ ਦੂਗਾ, ਪਾਈਪਾਂ ਪੈ ਜਾਣੀਆਂ ਨੇ। ਤੇ ਉਦੋਂ ਬਾਅਦ 'ਚ ਫਿਰ ਹੁਣ ਆਪਣਾ ਕੱਲ੍ਹ ਆ ਜਾਣਾ ਮਿਸਤਰੀ ਨੇ, ਤੇ ਫਿਰ ਆਪਾਂ ਫਿਰ ਹੌਲੀ ਹੌਲੀ ਕਿੰਨੇ ਕੰਮ ਦੇ ਵਿੱਚ ਸੁਧਾਰ ਆਉਣ ਲੱਗ ਜਾਣਾ, ਸੋਹਣਾ ਬਣਨ ਲੱਗ ਜਾਊਗਾ, ਹੌਲੀ ਹੌਲੀ ਬੁੱਕਲ ਦੇ ਵਿੱਚ ਆਉਣਾ ਸ਼ੁਰੂ ਹੋ ਜਾਊ। ਹੁਣ ਤਾਂ ਖਲਾਰਾ ਬਹੁਤ ਜ਼ਿਆਦਾ ਪਿਆ ਪਿਆ, ਉੱਤੇ ਚੜ੍ਹਨ ਦਾ ਜੀਅ ਨਹੀਂ ਕਰਦਾ, ਜਿੱਧਰ ਮਿੱਟੀ ਘੱਟਾ ਬੁਰੇ ਹਾਲ। ਹੁਣ ਜਿੰਨੇ ਵਾਧੂ ਘਾਟੂ ਕੂੜਾ ਕਰਕਟ ਰੋੜੇ ਰੱਪੇ ਹੋਏ, ਹੁਣ ਉੱਥੇ ਮਿੱਟੀ ਚੱਕ ਕੇ ਕੋਠੇ 'ਤੇ ਪਾਤੀ ਆ, ਮਿੱਟੀ ਕੋਠੇ 'ਤੇ ਪੂਰੀ ਹੋ ਗਈ ਆ, ਤੇ ਸਾਰੀ ਉੱਥੇ ਆਪਾਂ ਥੱਲੇ ਨੱਪਦੇ ਨੇ ਵੱਡੇ, ਬਾਕੀ ਆ ਬੱਜਰੀ ਬੁਜਰੀ ਸਾਰੀ ਉੱਥੇ ਸਿੱਟ ਦੇਣੀ ਆ, ਠੀਕ ਆ। ਤੇ ਫਿਰ ਕੱਲ੍ਹ ਨੂੰ ਸਫਾਈ ਜਿਹੀ ਹੋ ਜੂਗੀ, ਉੱਤੇ ਚੜ੍ਹਦੇ ਹੋ ਜਾਂਗੇ। ਫਿਰ ਉਦੋਂ ਪਲਾਸਟਰ ਦਾ ਕੰਮ ਰਹਿ ਜੂਗਾ, ਪਹਿਲਾਂ ਫਰਸ਼ ਲਾਉਣੀ ਆ, ਫਿਰ ਪਲਾਸਟਰ ਕਰਨਾ, ਉਦੋਂ ਬਾਅਦ ਪੱਥਰ ਲੱਗੂਗਾ, ਉਦੋਂ ਬਾਅਦ 'ਚ ਫਿਰ ਸਾਰੀ ਡੈਕੋਰੇਸ਼ਨ ਜਿਹੜੀ ਕਰਨੀ ਆ ਫਿਰ ਸ਼ੁਰੂ ਹੋਊਗੀ ਉਦੋਂ ਬਾਅਦ 'ਚ, ਠੀਕ ਆ। ਠੀਕ ਆ, ਜਿਹੜੇ ਫਸਟ ਟਾਈਮ ਦੇਖ ਰਹੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਫਿਰ ਮਿਲਦੇ ਆ ਕੱਲ੍ਹ ਨੂੰ ਫਿਰ ਅਗਲੇ ਵਲੌਗ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ।
ਹਾਂ ਹਾਂ।